ਸਾਦਿਕ ਪ੍ਰੈੱਸ ਰਜਿ ਨੇ ਕੀਤਾ ਥਾਣਾ ਮੁਖੀ ਜੋਗਿੰਦਰ ਕੌਰ ਦਾ ਵਿਸ਼ੇਸ਼ ਸਨਮਾਨ। ਸਮਾਜ 'ਚ ਵਧੀਆ ਰੁਤਬਾ ਰੱਖਣ ਵਾਲੀ ਹਰ ਸਖਸ਼ੀਅਤ ਦਾ ਸਨਮਾਨ ਹੋਵੇਗਾ, ਪ੍ਰਧਾਨ ਗੁਲਜ਼ਾਰ ਮਦੀਨਾ। ਪਿਛਲੇ ਥੋੜੇ ਸਮੇਂ ਵਿੱਚ ਸਾਦਿਕ ਇਲਾਕੇ ਨੂੰ ਆਪਣੀਆਂ ਬੇਹਤਰੀਨ ਸੇਵਾਵਾਂ ਦੇਣ ਵਾਲੇ ਥਾਣਾ ਮੁਖੀ ਜੋਗਿੰਦਰ ਕੌਰ ਨੂੰ ਅੱਜ ਪ੍ਰੈਸ ਐਸੋਸੀਏਸ਼ਨ ਪੰਜਾਬ ਰਜਿ ਦੇ ਪ੍ਰਧਾਨ ਗੁਰਵਿੰਦਰ ਸਿੰਘ ਗੋਰਾ, ਸਾਦਿਕ ਬਲਾਕ ਦੇ ਪ੍ਰਧਾਨ ਗੁਲਜ਼ਾਰ ਮਦੀਨਾ ਅਤੇ ਸਮੁੱਚੀ ਪ੍ਰੈਸ ਵੱਲੋਂ ਵਿਸ਼ੇਸ਼ ਤੌਰ ਤੇ ਯਾਦਗਾਰ ਸਨਮਾਨ ਚਿੰਨ੍ਹ ਅਤੇ ਸ਼ਾਲ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਗੱਲਬਾਤ ਦੌਰਾਨ ਥਾਣਾ ਮੁਖੀ ਜੋਗਿੰਦਰ ਕੌਰ ਨੇ ਸਮੁੱਚੀ ਪ੍ਰੈਸ ਦਾ ਧੰਨਵਾਦ ਕੀਤਾ ਕਿ ਜਿਨ੍ਹਾਂ ਨੇ ਉਹਨਾਂ ਦੀਆਂ ਗਤੀਵਿਧੀਆਂ ਨੂੰ ਵੇਖਦੇ ਹੋਏ ਸਨਮਾਨ ਕੀਤਾ। ਉਹਨਾਂ ਕਿਹਾ ਕਿ ਮੇਰੀ ਹਮੇਸ਼ਾ ਹੀ ਕੋਸ਼ਿਸ਼ ਰਹੇਗੀ ਕਿ ਸਾਦਿਕ ਇਲਾਕੇ ਨੂੰ ਸੇਫ ਰੱਖਿਆ ਜਾਵੇ ਤਾਂ ਜੋ ਸਾਦਿਕ ਇਲਾਕਾ ਉਹਨਾਂ ਦੇ ਕੀਤੇ ਕੰਮਾਂ ਦੀ ਸ਼ਲਾਘਾ ਕਰੇ। ਇਸ ਮੌਕੇ ਬਲਾਕ ਪ੍ਰਧਾਨ ਗੁਲਜ਼ਾਰ ਮਦੀਨਾ ਅਤੇ ਪੰਜਾਬ ਪ੍ਰਧਾਨ ਗੁਰਵਿੰਦਰ ਸਿੰਘ ਗੋਰਾ ਨੇ ਕਿਹਾ ਕਿ ਥਾਣਾ ਮੁਖੀ ਜੋਗਿੰਦਰ ਕੌਰ ਇੱਕ ਨੇਕ ਰੂਹ ਹਨ, ਬੇਸ਼ੱਕ ਉਹ ਪੁਲਿਸ ਅਫਸਰ ਨੇ ਪਰ ਉਹਨਾਂ ਨੇ ਕਦੇ ਵੀ ਕਿਸੇ ਨੂੰ ਅਹਿਸਾਸ ਨਹੀਂ ਹੋਣ ਦਿੱਤਾ ਕਿ ਉਹ ਖਾਸ ਤੇ ਵੱਡੇ ਅਹੁੱਦੇ ਤੇ ਬਿਰਾਜਮਾਨ ਹਨ। ਆਮ ਜਨਤਾ ਨੂੰ ਉਹਨਾਂ ਨਾਲ ਗੱਲ ਕਰਨ ਤੋਂ ਝਿਜਕਣਾ ਨਹੀਂ ਪੈਂਦਾ। ਸਾਡੇ ਇਲਾਕੇ ਸਾਦਿਕ ਲਈ ਉਹ ਮਸੀਹੇ ਵਰਗੇ ਹਨ। ਉਹਨਾਂ ਅੱਗੇ ਕਿਹਾ ਕਿ ਇਲਾਕੇ 'ਚ ਵਾਪਰਦੀਆਂ ਗੈਰ ਕਾਨੂੰਨੀ ਘਟਨਾਵਾਂ ਨੂੰ ਨਕੇਲ ਪਾਉਣ ਲਈ ਉਹਨਾਂ ਦਿਨ ਰਾਤ ਇੱਕ ਕਰ ਦਿੱਤਾ ਹੈ, ਜਿਸ ਨਾਲ ਅੱਜ ਇਲਾਕਾ ਸੁੱਖ ਦਾ ਸਾਹ ਲੈਣ ਜੋਗਾ ਹੋਇਆ। ਉਹਨਾਂ ਦੇ ਵਿਚਰਨ ਨੇ ਆਮ ਲੋਕਾਂ ਦੇ ਮਨ 'ਚੋਂ ਪੁਲਿਸ ਦਾ ਡਰ ਕੱਢਿਆ ਹੈ। ਇਲਾਕੇ ਲਈ ਇਹ ਕਿਸੇ ਵਰਦਾਨ ਤੋਂ ਘੱਟ ਨਹੀਂ। ਅੱਜ ਸਾਡੀ ਪ੍ਰੈਸ ਐਸੋਸੀਏਸ਼ਨ ਪੰਜਾਬ ਰਜਿ ਵੱਲੋਂ ਉਹਨਾਂ ਨੂੰ ਸਨਮਾਨਿਤ ਕਰਕੇ ਮਾਣ ਮਹਿਸੂਸ ਕਰ ਰਹੀ ਹੈ। ਇਸ ਮੌਕੇ ਸੀਨੀਅਰ ਪੱਤਰਕਾਰ ਗੁਰਪੇਜ ਸਿੰਘ ਚੌਹਾਨ, ਦੀਪਕ ਸੇਠੀ, ਹੈਪੀ ਚਾਵਲਾ, ਰਘਬੀਰ ਸਾਦਿਕ, ਕੁਲਦੀਪ ਸਿੰਘ ਸਾਦਿਕ, ਬਲਜਿੰਦਰ ਸਿੰਘ ਭੁੱਲਰ, ਅਨੁਨ ਨਰੂਲਾ, ਗੁਰਜੰਟ ਪੱਟੀ, ਰਜਿੰਦਰ ਸਿੰਘ ਭੁੱਲਰ ਤੋਂ ਇਲਾਵਾ ਮੁੱਖ ਮੁਨਸ਼ੀ ਦਲਜੀਤ ਸਿੰਘ, ਏਐਸਆਈ ਹਰਜੋਤ ਸਿੰਘ ਔਲਖ, ਗੁਰਪ੍ਰੀਤ ਸਿੰਘ ਆਦਿ ਮੁਲਾਜ਼ਮ ਹਾਜ਼ਰ ਸਨ।
ਸਾਡੇ ਬਹੁਤ ਹੀ ਸਤਿਕਾਰਯੋਗ ਥਾਣਾ ਮੁਖੀ ਸਾਦਿਕ ਮੈਡਮ ਜੋਗਿੰਦਰ ਕੌਰ ਜੀ, ਜਿਹੜੇ ਕਿ ਪਿਛਲੇ ਲੰਮੇ ਸਮੇਂ ਤੋਂ ਆਪਦੀਆਂ ਸੇਵਾਵਾਂ ਬੜੀ ਇਮਾਨਦਾਰੀ, ਵਫਾਦਾਰੀ ਨਾਲ ਔਰ ਨਿਧੜਕ ਹੋ ਕੇ ਨਿਭਾ ਰਹੇ ਨੇ।
ਦੇਖੋ ਪੂਰੀ ਰਿਪੋਰਟ।
ਸੋ ਅਸੀਂ ਜਦੋਂ ਵੀ ਇਹਨਾਂ ਨੂੰ ਕਿਤੇ ਕਾਲ ਕੀਤੀ ਹੈ, ਐਮਰਜੈਂਸੀ ਕੋਈ ਚੋਰੀ ਦਾ ਮਸਲਾ ਜਾਂ ਕੋਈ ਲੜਾਈ ਦਾ ਮਸਲਾ ਜਾਂ ਕੋਈ ਹੋਰ ਕੋਈ ਵੀ ਮਸਲਾ, ਤਾਂ ਅਸੀਂ ਜਦੋਂ ਵੀ ਕਾਲ ਕੀਤੀ ਹੈ ਤਾਂ ਮੇਰੇ ਖਿਆਲ 'ਚ ਇਹਨਾਂ ਨੇ ਪੰਜ ਸੱਤ ਦਸ ਮਿੰਟ ਤੋਂ ਵੱਧ ਜਿਹੜਾ ਨਹੀਂ ਟਾਈਮ ਲਾਇਆ ਨਹੀਂਗਾ ਉਹਨੂੰ ਸੋਲਵ ਕਰਨ ਤੇ। ਉਹਦੀਆਂ ਉਦਾਹਰਨਾਂ ਬਹੁਤ ਸਾਰੀਆਂ ਨੇ, ਜਿਵੇਂ ਕਿ ਇੱਕ ਮੈਂ ਉਦਾਹਰਨ ਤੁਹਾਨੂੰ ਦੇ ਸਕਦਾ, ਜਿਵੇਂ ਕਿ ਸਭ ਤੋਂ ਵੱਡਾ ਮੁੱਦਾ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸੀਗਾ, ਇੱਥੇ ਨਾਲ ਪਿੰਡ ਆ, ਉਹ ਸਾਡੇ ਪੱਤਰਕਾਰ ਵੀਰ ਨੇ ਸਾਡੇ ਧਿਆਨ 'ਚ ਲਿਆਂਦਾ, ਤਾਂ ਅਸੀਂ ਉਹ ਰਾਏ ਕਰਕੇ ਮੈਡਮ ਨੂੰ ਕਾਲ ਕੀਤੀ, ਤਾਂ ਅੱਧੇ ਘੰਟੇ ਦੇ ਵਿੱਚ ਉਹ ਸਾਰਾ ਜਿਹੜਾ ਮਸਲਾ ਸੀਗਾ ਉਹ ਮੈਡਮ ਨੇ ਸੋਲਵ ਕੀਤਾ। ਤੁਸੀਂ ਇਹ ਸੋਚੋ ਵੀ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਜੇਕਰ ਮੁੱਦਾ ਉਹ ਕਿਤੇ ਭਖ ਜਾਂਦਾ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਲੈ ਕੇ ਆਪਾਂ ਨੂੰ ਪਤਾ ਹੀ ਹੈ ਆਪਣੇ ਕਿੰਨੇ ਸਤਿਕਾਰਯੋਗ ਵੀਰ ਨੇ ਜਿਹੜੇ ਮਨਾਂ ਨੂੰ ਠੇਸ ਪਹੁੰਚਦੀ ਹੈ, ਤਾਂ ਉਹ ਇੱਕ ਬਹੁਤ ਵੱਡਾ ਇੰਸੀਡੈਂਟ ਹੋਣਾ ਸੀਗਾ। ਸੋ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਦੋਂ ਦੇ ਮੈਡਮ ਆਏ ਆ, ਚੋਰੀਆਂ ਵਾਲੇ ਪਾਸੇ ਵੀ ਤੁਸੀਂ ਡੇਲੀ ਨਿਊਜ਼ ਦੇਖਦੇ ਹੀ ਹੋ, ਔਰ ਜਿੰਨਾ ਵੀ ਇਹ ਕਰ ਰਹੇ ਆ ਸਾਡੇ ਮੁਤਾਬਕ ਜਿੰਨਾ ਅਸੀਂ ਦੇਖ ਰਹੇ ਹਾਂ ਹਾਲ ਦੀ ਘੜੀ ਬਹੁਤ ਵਧੀਆ ਉਪਰਾਲਾ ਇਹਨਾਂ ਦਾ। ਸੋ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇਸ ਕਰਕੇ ਅਸੀਂ ਪ੍ਰੈਸ ਐਸੋਸੀਏਸ਼ਨ ਵੱਲੋਂ ਇਹ ਜਿਹੜਾ ਉਪਰਾਲਾ ਕੀਤਾ ਵੀ ਇਹ ਇਕੱਲੇ ਮੈਡਮ ਹੀ ਨਹੀਂ, ਜਿਹੜੇ ਹੋਰ ਵੀ ਫੀਲਡ ਦੇ ਵਿੱਚ ਕੋਈ ਅਧਿਕਾਰੀ ਹੋਵੇ, ਅਸੀਂ ਹੁਣ ਆਪਦੀ ਪੂਰੀ ਨਿਗਾਹ ਰੱਖਾਂਗੇ। ਜਿਹੜਾ ਵੀ ਕੋਈ ਚੰਗੇ ਕੰਮ ਕਰਦਾ, ਸਮਾਜ ਸੇਵੀ ਤੌਰ ਤੇ ਵਿਚਰਦਾ, ਵਧੀਆ ਕੰਮ ਕਰਦਾ, ਉਹਨਾਂ ਨੂੰ ਅਸੀਂ ਸਪੈਸ਼ਲ ਤੌਰ ਤੇ ਸਨਮਾਨਿਤ ਅੱਗੇ ਤੋਂ ਵੀ ਕਰਿਆ ਕਰਾਂਗੇ। ਸੋ ਮੇਰੀ ਇੱਥੋਂ ਜਿਹੜਾ ਹੋਰ ਵੀ ਸਟਾਫ ਉਹਨਾਂ ਨੂੰ ਵੀ ਬੇਨਤੀ ਹੈ ਕਿ ਖਰਬੂਜੇ ਨੂੰ ਦੇਖ ਕੇ ਕਹਿੰਦੇ ਖਰਬੂਜਾ ਰੰਗ ਫੜਦਾ। ਸੋ ਸਾਡੀ ਬੇਨਤੀ ਹੈ ਕਿ ਮੈਡਮ ਨੂੰ ਦੇਖ ਕੇ ਸਾਰੇ ਜਿਹੜੇ ਕੋਈ ਨਾ ਕੋਈ ਉਪਰਾਲਾ ਵਧੀਆ ਕਰਦੇ ਰਹਿਣ, ਤਾਂ ਕਿ ਅਸੀਂ ਵੀ ਆਪਦੇ ਸਾਡਾ ਵੀ ਹੌਸਲਾ ਵਧੇ, ਅ- ਅਸੀਂ ਵੀ ਅੱਗੇ ਤੋਂ ਸਾਰਿਆਂ ਨੂੰ ਜਿਹੜਾ ਸਨਮਾਨਿਤ ਕਰਦੇ ਰਹੀਏ। ਧੰਨਵਾਦ।
ਮੈਡਮ, ਤੁਹਾਨੂੰ ਮੈਂ ਸਾਦਿਕ ਥਾਣੇ ਤੋਂ ਸਨਮਾਨਿਤ ਕੀਤਾ ਗਿਆ ਜੀ, ਕੀ ਕਹੋਗੇ ਇਸ ਬਾਰੇ?
ਅਹ ਜਿਹੜਾ ਆਪਣਾ ਪ੍ਰੈਸ ਐਸੋਸੀਏਸ਼ਨ ਸਾਦਿਕ ਵੱਲੋਂ, ਮੇਰੇ ਵੀਰਾਂ ਵੱਲੋਂ ਜਿਹੜਾ ਮੈਨੂੰ ਸਨਮਾਨਿਤ ਕੀਤਾ ਗਿਆ, ਤੇ ਅੱਗੇ ਵੀ ਮੈਂ ਆਪਣੀ ਪਬਲਿਕ, ਸਾਦਿਕ ਦੀ ਪਬਲਿਕ ਲਈ ਚੌਵੀ ਘੰਟੇ ਹਾਜ਼ਰ ਹਾਂ। ਪਹਿਲਾਂ ਹੀ ਬਾਬਾ ਫਰੀਦ ਜੀ ਦੀ ਕਿਰਪਾ ਰਹੀ ਹੈ ਵੀ ਕਿਤੇ ਵੀ ਕੋਈ ਇਨਸੀਡੈਂਟ ਹੋ ਜੇ ਤਾਂ ਮੈਂ ਪੰਜ ਮਿੰਟ ਦੇ ਵਿੱਚ ਪਹੁੰਚ ਜਾਣੀ, ਤੇ ਅੱਗੇ ਤੋਂ ਵੀ ਅਹ, ਮੇਰੀ ਕੋਸ਼ਿਸ਼ ਇਹ ਹੈ ਵੀ ਜੇ ਐਨੀ ਟਾਈਮ ਕੋਈ ਵੀ ਸਮੱਸਿਆ ਆਉਂਦੀ ਹੈ, ਮੈਨੂੰ ਇਮੀਡੀਏਟ ਕਾਲ ਕਰੋ, ਪੰਜ ਮਿੰਟ ਤੋਂ ਵੱਧ ਟਾਈਮ ਨਹੀਂ ਲੱਗਦਾ। ਬਾਬਾ ਫਰੀਦ ਜੀ ਦੀ ਕਿਰਪਾ ਰਹੀ ਹੈ ਤੇ ਹੁਣ ਵੀ ਅੱਗੇ ਕਿਰਪਾ ਰਹੂਗੀ।
ਪ੍ਰਧਾਨ ਜੀ, ਤੁਹਾਡੇ ਵੱਲੋਂ ਮੈਡਮ ਜੀ ਨੂੰ ਸਨਮਾਨਿਤ ਕੀਤਾ ਗਿਆ ਜੀ।
ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਸਾਰੇ ਪੱਤਰਕਾਰ ਸਾਥੀਆਂ ਦਾ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਛੋਟੇ ਸੱਦੇ ਤੇ ਇੱਕ ਬਹੁਤ ਵੱਡਾ ਅੱਜ ਇੱਕ ਅ, ਕੰਮ ਕੀਤਾ ਹੈ ਸਾਰਿਆਂ ਨੇ ਰਲ ਕੇ ਅਸੀਂ, ਕਿ ਬਹੁਤ ਥੋੜੇ ਸਮੇਂ ਦੇ ਵਿੱਚ ਅ, ਮੈਡਮ ਜੋਗਿੰਦਰ ਕੌਰ ਜਿਹੜੇ ਥਾਣਾ ਮੁਖੀ ਸਾਦਿਕ ਨੇ, ਬਹੁਤ ਥੋੜੇ ਸਮੇਂ ਦੇ ਵਿੱਚ ਇਹਨਾਂ ਨੇ ਬਹੁਤ ਵੱਡੇ ਵੱਡੇ ਕੰਮ ਕੀਤੇ ਆ ਕਿ ਸਾਡਾ ਮਨ ਜਿਹੜਾ ਬਹੁਤ ਜ਼ਿਆਦਾ ਖੁਸ਼ ਸੀਗਾ ਇਹ ਕੰਮ ਦੇਖ ਕੇ, ਤੇ ਸਾਡਾ ਜਿਹੜਾ ਸਾਦਿਕ ਇਲਾਕਾ ਉਹ ਬਹੁਤ ਸੇਫ ਮਹਿਸੂਸ ਕਰ ਰਿਹਾ ਹੈ। ਬਹੁਤ ਜ਼ਿਆਦਾ ਚੋਰੀਆਂ ਤੋਂ ਨਿਜਾਤ ਮਿਲੀ ਹੈ, ਚੋਰਾਂ ਤੋਂ ਨਿਜਾਤ ਮਿਲੀ ਹੈ, ਤੇ ਸਾਨੂੰ ਪੂਰਾ ਮਾਣ ਹੈ ਇਹਨਾਂ ਤੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਇਹੋ ਜਿਹੇ ਕੰਮ ਕਰਦੇ ਰਹਿਣਗੇ ਕਿ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਅੱਜ ਅਸੀਂ ਖੁਸ਼ੀ ਮਹਿਸੂਸ ਕਰਦੇ ਹਾਂ ਕਿ ਅਸੀਂ ਇਹਨਾਂ ਨੂੰ ਸਨਮਾਨਿਤ ਕੀਤਾ ਹੈ। ਤੇ ਮੈਂ ਇੱਕ ਹੋਰ ਵੀ ਬੇਨਤੀ ਕਰਦਾ, ਜਿਹੜੇ ਅਹ, ਲੋਕ ਧੀਆਂ ਨੂੰ ਕੁੱਖਾਂ 'ਚ ਮਾਰਦੇ ਆ ਪੁੱਤਰਾਂ ਦੀਆਂ ਲਾਲਸਾਂ ਪਿੱਛੇ, ਉਹ ਇਹੋ ਜਿਹੇ ਜਿਹੜੇ ਉੱਚ ਅਫਸਰ ਨੇ ਇਹਨਾਂ ਤੋਂ ਸੇਧ ਲੈਣੀ ਚਾਹੀਦੀ ਹੈ ਕਿ ਉਹ ਆਪਣੀਆਂ ਧੀਆਂ ਨੂੰ ਮਾਰਨ ਨਾ, ਬਹੁਤ ਵੱਡੇ ਵੱਡੇ ਅਹੁਦਿਆਂ ਤੇ ਵਿਰਾਜਮਾਨ ਹੋ ਕੇ ਉਹ ਵੀ ਇੱਕ ਸਮਾਜ ਨੂੰ ਚੰਗੀ ਸੇਧ ਦੇ ਸਕਦੇ ਨੇ। ਮਿਹਰਬਾਨੀ, thank you.